ਭਾਈ ਜੀ ਸਾਰੇ ਆਪਣੇ ਫੇਸਬੁੱਕ ਤੇ YouTube ਤੇ ਇਹਨਾਂ ਦੀ ਵੀ ਆਪਣੇ ਵੀਡੀਓ ਬਣਾ ਰਹੇ ਨੇ ਜਾਂ ਦੇਖ ਰਹੇ ਨੇ ਸਾਰੇ ਵੀਰਾਂ ਸਤਿ ਸ੍ਰੀ ਅਕਾਲ ਅੱਜ ਇੱਕ ਵੀਡੀਓ ਦੇਖੀ ਬੀ ਉਹਨੇ ਉਹਦੀ ਵੀਡੀਓ ਦਾ ਟਾਈਟਲ ਸੀਗਾ ਆਪਣੇ ਕੋਲੇ ਬੀ ਜੇ ਤਿੰਨ ਚੀਜ਼ਾਂ ਤਨਜੀ ਚੀਜ਼ਾਂ ਆਪਣੇ ਕੋਲੇ ਹੈਗੀਆਂ ਤਾਂ ਉਹ ਬੰਦੇ ਵੀਰ ਉਹ ਤਾਂ ਨਜੀ ਚੀਜ਼ਾਂ ਕੀ ਤਿਆਂ ਵੀ ਇੱਕ ਤਾਂ ਚਲੋ ਆਪਾਂ ਮੈਂ ਛੇਤੀ ਦੱਸਦਾ ਵੀਡੀਓ ਲੰਬੀ ਹੋ ਰਹੀ ਹੈ ਵੀ ਇੱਕ ਤਾਂ ਆਪਣੇ ਕੋਲੇ ਪੈਸਾ ਇੱਕ ਆਪਣੀ ਸਿਹਤ ਤੇ ਇੱਕ ਆਪਣੇ ਬੱਚੇ ਜੇ ਚੰਗੇ ਰਹੇ ਤਾਂ ਸਾਰਾ ਖੁਸ਼ੀ ਉਹ ਵੀਰ ਤਾਂ ਕਰ ਪੜਿਆ ਲਿਖਿਆ ਦੀ ਪੱਗ ਮੁਗ ਬੰਨੀ ਹੋਈ ਸੀ ਉਹਦੇ ਹੀ ਕੁਰਸੀ ਤੇ ਬੈਠਾ ਸੀ ਮੈਂ ਉਹ ਵੀਰ ਨੂੰ ਇਹ ਗੱਲ ਕਹਿਣਾ ਵੀ ਆਪਣਾ ਪਿੰਡਾਂ ਵਾਲੇ ਜਿਹੜੇ ਲੋਕ ਨੇ ਨਾ ਪਿੰਡਾਂ ਵਾਲੇ ਪਿੰਡਾਂ ਵਾਲੇ ਲੋਕਾਂ ਕੋਲੇ ਤਾਂ 70% ਜਾਂ 80% ਲੋਕਾਂ ਕੋਲੇ 70 75% ਲੋਕਾਂ ਕੋਲੇ ਨਾ ਕੋਈ ਸਿਹਤ ਹੈਗੀ ਨਾ ਹੀ ਉਹਨਾਂ ਕੋਲ ਕੋਈ ਪੈਸਾ ਹੈਗਾ ਤੇ ਨਾ ਹੀ ਉਹਨਾਂ ਦੇ ਬੱਚੇ ਸਨ ਇਹ ਮਨ ਲੋ ਵੀ ਹੁਣ ਵਾਲੀ ਪੀੜ੍ਹੀ ਹੈਗੀ ਉਸ ਤਾਂ ਜਿਹੜੇ ਬੱਚੇ ਪੜ੍ਹੇ ਲਿਖੇ ਤੇ ਜਿਆਦੇ ਜਾਂ ਜਿਨ੍ਹਾਂ ਦਾ ਬਾਹਰ ਜਾਣ ਸਕੀ ਉਹ ਤਾਂ ਵਾਗ ਗਏ ਜਿਹੜੇ ਉਰੇ ਨੇ ਗਏ ਜਿਹੜੇ ਨਾਲ ਮਾਣਾ ਮੁੱਟਾ ਖੇਤ ਕੰਮ ਕਰਦੇ ਨੇ ਆਪਣੇ ਮਾਪਿਆਂ ਦੇ ਉਹ ਤਾਂ ਵਿਰੋਧ ਸਿੰਗਰਾਂ ਨੇ ਵਿਗਿਆੜਦੇ ਗਾਉਣ ਵਾਲਿਆਂ ਨੇ ਵਿਗਿਆੜਦੇ ਉਹ ਵੱਡੇ ਵੱਡੇ ਡਿੱਕ ਲਾਉਂਦੇ ਨੇ ਟਰੈਕਟਰਾਂ ਉੱਪਰ ਤੇ ਜਦ ਅਹੀਂ ਆ ਜਿਹੜਾ ਸਿੱਧੂ ਮੂਸੇ ਵਾਲਾ ਇਹ ਜਿਹੜੇ ਗੀਤ ਲਾਤੇ ਇਹਨਾਂ ਨੇ ਵੱਡੇ ਵੱਡੇ ਉਹ ਆਪਣੇ ਟਰੈਕਟਰਾਂ ਦੇ ਡਿੱਕ ਦਿਖਾਈ ਵੀ ਇਹਨਾਂ ਨੇ ਵੀ ਉਹ ਪੈਸੇ ਲੈ ਲਏ ਮਾਂ ਪਿਓ ਤੋਂ 30-40 ਹਜ਼ਾਰ ਰੁਪਏ ਦਾ ਨੁਕਸਾਨ ਕਰਵਾਇਆ ਦੱਕਲਾ ਆਪੇ ਦੂਜਾ ਨੰਬਰ ਆਪਣਾ ਆਪੇ ਇਸਿਆਂ ਵਾਲੀ ਗੱਲ ਦੱਸਦੇ ਆਪਾਂ ਵੀ ਪਿੰਡਾਂ ਵਾਲੇ ਲੋਕ ਤਾਂ 70% ਲੋਕ ਵਜੇ ਕਰਦੇ ਹੀ ਨਹੀਂ ਤਾਂ ਕੋਲੇ ਵੀ ਉਹਨਾਂ ਦੇ ਕੁਸ ਨਹੀਂ ਉਹਨਾਂ ਦੀ 5-7 ਕਿਲਿਆਂ ਨਹੀਂ ਤਾਂ ਆਈ ਚਲਾਈਏ ਚੱਲਦੀ ਤੇ ਇੱਕ ਆਪਾਂ ਤੁਹਾਨੂੰ ਗੱਲ ਹੋਰ ਦੱਸਣੀ ਤੇ ਇੱਕ ਆਪਾਂ ਹਾਸੇ ਵਾਲੀ ਗੱਲ ਦਾ ਆ ਗਿਆਂ। ਸੋਨੂੰ ਚਲੋ ਇਹ ਤਾਂ ਪਿੰਡਾਂ ਵਾਲਾ ਦਾ ਕੰਮ ਹੀ ਰਹੂਗਾ। ਨਾ ਇਹਨਾਂ ਨੂੰ ਪੈਸਾ ਆਵੇ ਤੇ ਨਾ ਇਹਨਾਂ ਦੇ ਬੱਚੇ ਸਹੀ ਹੋਣ ਚਾਏ ਮੈਂ ਕਿਉਂ ਨਾ ਹੋ ਉਹਦੇ ਵਿੱਚ ਇੱਕ ਤੁਹਾਨੂੰ ਹਾਸੇ ਵਾਲੀ ਗੱਲ ਦੱਸਦਾ ਵੀਰੋ ਇੱਕ ਸਾਡੇ ਬਜ਼ੁਰਗ ਗਤੀਗਾ ਪਿੰਡ ਇਹੋ ਇੱਕ ਕੰਕਈ ਹੋ ਰਹੇ ਐ ਕਿਤੇ दारू ਬਣਾ ਲਿੱਤੀ ਦਾਰੂ ਬਣਾ ਲਈ ਉਹਨੂੰ ਕਿਸੇ ਨੇ ਥਾਣੇ ਨੂੰ ਨਹੀਂ ਪਤਾ ਨਹੀਂ ਕਿਵੇਂ ਪਤਾ ਲੱਗ ਗਿਆ ਥਾਣੇਦਾਰ ਨੂੰ ਫੜਨ ਆ ਗਏ ਥਾਣੇਦਾਰ ਫੜਨ ਆ ਗਿਆ ਬੰਦਾ ਖੇਤ ਪਾਣੀ ਲਾ ਰਿਹਾ ਸੀਗਾ ਪਤਾ ਨਹੀਂ ਆਪਣਾ ਉਹਨਾਂ ਦੇ ਮੋਟਰਾਂ ਨਹੀਂ ਗਿਆਂ ਜਿਆਦਾ ਜਰ ਇੰਜਨ ਹੀ ਦੇ ਜਿਆਦਾ ਰਿੰਜਣਾ ਦੀ ਪਾਣੀ ਲੱਗ ਰਿਆ ਹੁੰਦਾ ਠੀਕਾ ਇਹੋ ਮੋਟਰਾਂ ਬਹੁਤ ਚਿਰ ਬਾਅਦ ਲੱਗੀਆਂ ਚਲੋ ਥਾਣੇਦਾਰ ਵਾਗ ਗਿਆ ਉਹ ਥਾਣੇਦਾਰ ਕਹਿੰਦਾ ਵੀ ਬਾਬਾ ਆ ਜਾ ਫਿਰ ਚੱਲੀ ਉਹ ਕਹਿੰਦਾ ਵੀ ਦੱਸੋ ਗੱਲ ਕੀ ਹੋਈ ਹੈ ਕਹਿੰਦਾ ਗੱਲ ਲੱਗੀ ਹੋਈ ਆ ਸਮਾਨ ਪਾਈ ਵਿੱਠਣ ਨੂੰ ਆ ਹੋਰ ਹੋਰ ਗੱਲ ਕੀ ਉਹ ਕਹਿੰਦਾ ਵੀ ਰੈਂ ਐ ਕਰੂ ਕਹਿੰਦਾ ਕੋਈ ਗੱਲ ਨਹੀਂ ਵਗ ਚੱਲਦੇ ਆ ਮੜਿਆ ਦੋ ਮਿੰਟ ਖੜੋ ਉਹ ਇੰਜਨ ਇੰਜਨ ਦਾ ਕਰਦਾ ਮੈਂ ਬੰਦ ਕਰਿਆ ਮੈਂ ਮੇਗਾ ਜੰਗਾ ਕਰਿਆ ਬੰਦਾ ਸੀ ਬੈਠਿਆ ਮੰਜੇ ਦੇ ਬਹਿ ਕੇ ਪੁਲਿਸ ਵਾਲੇ ਮੰਜੇ ਦੇ ਬਹਿ ਕੇ ਆਪ ਇੰਜਣ ਗਣੀ ਨੂੰ ਕੋਈ ਲੱਗ ਜਾ ਕੇ ਕਹਿੰਦਾ ਆਜੋ ਆਜੋ ਨਾ ਮੇਰਾ ਹੁਲਾ ਨਹੀਂ ਹੈਗਾ ਸੋਚਾ ਸੋਚਾ ਚੱਲੀਆਂ ਨਹੀਂ ਗਿਆ ਉਹ ਵੀ ਬੈਠੀ ਰਹਿ ਗਏ ਵਿਚਾਰੇ ਉਹ ਕਿਲੇ ਦੀ ਭਾਈ ਦਾ ਜਾਦੇ ਦੀ ਉਹ ਕਿਲੇ ਦੀ ਵਾਈ ਜਾ ਕੇ ਉਹ ਕਹਿੰਦਾ ਆਜੋ ਫੜ ਲਓ ਮੇਰਾ ਕੀ ਫੜਾਂਗੇ ਇੱਕ ਦੋ ਨੂੰ ਹੋਰ ਵੀ ਲੋਗ ਗੱਲ ਲਾ ਲਾ ਮੈਂ ਇੱਕ ਹੋਰ ਬਜ਼ੁਰਗੂ ਸਾਡੇ ਪਿੰਡ ਦਾ 65 67 ਦੇ 70 ਸਾਲ ਦੇ ਵਿਚਾਰੇ ਇਹੋ ਨੇ ਵੀ ਕੀ ਕਰਿਆ ਸੰਦਾ ਨਾ ਉਹ ਕਿਤੇ ਉਹਦਾ ਇੱਕ ਘਰਾਂ ਚੋਂ ਭਰਾ ਆ ਪੜਿਆ ਲਿਖਿਆ ਤੇ ਉਹਦੇ ਘਰ ਵਾਲੀ ਵੀ ਬਹੁਤ ਸੋਹਣੀ ਜਿਆਦੇ ਉਹ ਬਈ ਕਿਉਂ ਨਾ ਕਿਤੇ ਨਾ ਕਿਤੇ ਜਾਂਦਾ ਜਿਹੜਾ ਮਾਰਨਗੇ ਲੈਣ ਦੇ ਬਾਹਰ ਦੇ ਜਾਂਦਾ ਉਹਦੇ ਭਰਾ ਤੇ ਰਿਟਾਇਰ ਹੋਇਆ ਹੈ ਤੇ ਉਹ ਡਿਊਟੀ ਤੇ ਨਹੀਂ ਜਾਂਦਾ ਉਹਦਾ ਭਰਾ ਤੇ ਜਿਹੜਾ ਉਹਦਾ ਘਰਾਂ ਚੋਂ ਇਹੋ ਨੇ ਕੀ ਕਰਿਆ ਕਿਤੇ ਉਹਦੇ ਭਰਾ ਦੇ ਸਾਹਮਣੇ ਉਹਦੇ ਘਰ ਵਾਲੀ ਨੂੰ ਅੱਖ ਮਾਰ ਦਿੱਤੀ ਤੇ ਹੈ ਤਾਂ 65-70 ਸਾਲ ਦਾ ਦੀ ਗੋਮਰ ਚ ਨੇ ਉਹਦੀ ਵੀ ਨਹੀਂ ਗਾਦੀ ਵੀ ਭਰਾ ਦੀ ਵੀ ਕਿਤੇ ਇਹੇ ਦੇਖਾਂਗੇ ਵੀ ਗੁਜਰਾਤ ਤਾਂ ਨਹੀਂ ਕਰਦਾ ਤੇ ਬਈ ਉਹਨੇ ਕਿਤੇ ਅੱਖ ਮਾਰਦਾ ਉਹ ਬਿਰੂ ਦੇਖ ਲਿਆ ਦੇਖ ਲਿਆ ਜਦੋਂ ਤੇ ਉਹ ਕਹਿੰਦਾ ਵੀ ਤੇਰੇ ਵਾਸਤੇ ਬੜੀ ਮਾੜੀ ਗੱਲ ਐ ਤੂੰ ਮੇਰੇ ਸਾਹਮਣੇ ਅੱਖਾਂ ਮਾਰੀ ਜਾਂਦਾ ਯਾਰ ਕੋਈ ਚੰਗੀ ਗੱਲ ਐ ਯਾਰ ਇਹ ਉਹ ਭਾਈ ਬਿਰੂ ਕਹਿੰਦਾ ਵੀ ਨਾ ਨਾ ਇਹ ਤਾਂ ਗੱਲ ਹੀ ਨਹੀਂ ਹੋ ਸਕਦੀ ਸਵਾਲ ਹੀ ਨਹੀਂ ਪੈਦਾ ਹੋ ਸਕਦਾ ਜੇ ਮੱਖ ਅੱਖ ਮਾਰੀ ਐ ਕਦਾਂ ਮ ਜਾਣ ਕੇ ਥੋੜੀ ਮਾਰੀ ਆ ਜੇ ਮਣੀ ਮੁੱਟੀ ਵੱਜ ਵੀ ਗਈ ਦਾਵਾ ਹੋਣਾ ਇਲਿਵੀ ਹੋਵੇ ਇਹ ਆ ਗਿਰੋ ਪਿੰਡਾਂ ਆਵਾ ਮਾ ਹੌਲੇ ਤੇ ਵੀਰੋ ਕੀ ਦਾ ਬੱਚੇ ਨਾਲੇ ਪੈਸਾ ਨਾਲੇ ਸਿਹਤ ਇਹ ਵੀ ਉਹਨਾਂ ਦੀਆਂ ਨੇਗੀਆਂ ਚੀਜ਼ਾਂ ਜਿੰਨਾਂ ਕੋਲ ਪੈਸਾ ਹੈਗਾ ਜਿੰਨਾਂ ਕੋਲ ਜਿਆਦੇ ਵੱਡੀਆਂ ਜ਼ਮੀਨਾਂ ਨੇਗੀਆਂ ਪੰਜ ਸੱਤ ਕਿੱਲੇ ਆਦੇ ਕੋਲੇ ਤਵੀਰੋ ਨਾ ਕੋਈ ਪੈਸਾ ਹੋਵੇ ਕੋਲੇ ਜੇ ਚਲੋ ਕਿਸੇ ਕੋਲ ਹੋ ਵੀ ਜਾਂਦਾ ਜੀ ਉਹਨੇ ਵਿੱਗਾ ਦੋ ਅੱਗੇ ਲੈ ਲਿਆ ਉਹ ਫੇਰ ਵੀ ਵੰਜੇ ਦੇ ਕਰਜ਼ਾ ਮੈਗਾ ਕਿਉਂਕਿ ਕਰਜ਼ਾ ਚੱਕੀ ਲੈਣਾ ਪੈਂਦਾ ਹੈਗਾ ਫੇਰ ਫੇਰ ਉਹ ਬੰਦਾ ਤਾਂ ਅਰਦਾ ਮਰ ਜਾਂਦਾ ਉਹਨਾਂ ਦੀ ਕੀ ਕਾਹਦੀਆਂ ਸੇਤਾਂ ਨੇ ਵੀਰੋ ਜ ਜਿਨ੍ਹਾਂ ਦੇ ਜਿਨ੍ਹਾਂ ਕੋਲੇ ਘੱਟ ਜ਼ਮੀਨਾਂ ਨੇਗਾ ਜਿਵੇਂ ਉਹ ਆਪਣਾ ਗੁਜ਼ਾਰਾ ਕਰ ਰਹੇ ਨੇ ਘੱਟ ਜ਼ਮੀਨਾਂ ਨਾਲ ਤੇ ਇਹ ਤਾਂ ਵੀਰੋ ਪੈਸੇ ਵਾਲੀ ਨਹੀਂ ਜਿਹਦੇ ਕੋਲ ਫੈਸਾ ਉਹਦੀ ਸਿਹਤ ਵੀ ਉਹਦੇ ਬੱਚੇ ਵੀ ਠੀਕ ਨੇ ਤੇ ਸਾਡੇ ਤਾਂ ਪਿੰਡ ਨਾਲੇ ਜਿਹੜੇ ਬੱਚੇ ਨੇ ਉਹ ਬਸ ਟਰੈਕਟਰ ਦੇ ਡੱਕਟਾਂ ਹੀ ਦਾ ਵੱਡਾ ਇੰਨੇ ਚ ਫੇਰਨ ਮੋਟਰਸਾਈਕਲ ਚਾਹੀਦਾ ਤਾਂ ਤੁਰ ਕੇ ਜਾਣਾ ਨਹੀਂ ਅਸੀਂ ਸਾਈਕਲ ਤਾਂ ਸਾਡੇ ਵਾਸਤੇ ਬਣਿਆ ਜਿਹੜੇ ਅਸੀਂ 47 48 50 ਦੇ ਲੈਵਲ ਲੱਤਣਾ ਨੇ ਇਹ ਤਾਂ ਸਾਈਕਲ ਚੱਕ ਕੇ ਖੁਸ਼ ਨਹੀਂ ਹੈਗੇ ਹਾਂ ਜਦ ਕਾਰਨ ਜਾਂ ਇੰਡੀਆ ਨੇ ਡੰਡਾਣ ਨੂੰ ਪੈਸੇ ਜਾਂਦੇ ਨੇ ਤੇਲ ਪਾਉਣ ਦੇ ਜੇ ਨਹੀਂ ਤੇਲ ਪਾਉਣ ਨੂੰ ਆਪਣੇ ਪੈਸੇ ਦੇਣੇ ਜਾਂ ਮੰਨ ਲਓ ਆਪਾਂ ਕੋਈ ਟਰੈਕਟਰ ਤੇਲ ਪਾਉਣ ਭੇਜਤਾ ਬੱਚਾ ਬਾਪ پیچھے ਜੇਪਾ ਹੁਣ ਕਣਕ ਬੀਜੀ ਆ ਮੈਂ ਕਿਹਾ ਮਾ ਪੁੱਤ ਕਾਰਜੀ ਕਿੰਨੀ ਵੇਰ ਲੈ ਗਿਆ ਤੂੰ ਤੇਲ ਤੋਂ ਨੂੰ ਪੈਸੇ ਕਦੇ ਲਈ ਨਹੀਂ ਹੈਗੇ ਕਹਾਂ ਨਹੀਂ ਜਿਹੜੀ ਜਿਹੜਾ 6000 ਰੁਪਏ ਟਰੈਕਟਰ ਚ ਤੇਲ ਪਾਉਣ ਨੂੰ ਦਿੱਤਾ ਸੀ ਉਹ ਜੋ ਤੇਲ ਦਾ ਜਿਹੜਾ ਨਗਦੀ ਪਿਆਰ ਦੀ ਤਿੰਨ ਮੇਰੇ ਕੋਲ ਹੀ ਹੈਗਾ ਇਹ ਜਦੋਂ ਵੀ ਉਹ ਆਪਣੇ ਬੱਚੇ ਨੇ ਪਿੰਡਾਂ ਦੇ ਇਹ ਸਾਰੇ ਵੀਰਾਂ ਦਾ ਧੰਨਵਾਦ